ਲਾਈਫ ਤੇ ਵਿੱਚ ਬਹੁਤ ਵਾਰ ਡਿੱਗਿਆ ਹੈ ਬਹੁਤ ਵਾਰ ਟੁੱਟਿਆ ਹੈ ਪਰ ਖਤਮ ਨਹੀਂ ਹੋਇਆ ਉਹ ਪੰਜਾਬੀ ਇਦਾ ਹੀ ਹੈ ਆਪਾਂ ਡਿੱਗਾਂਗੇ ਟੁੱਟਾਂਗੇ ਖਤਮ ਨਹੀਂ ਹੋਆ ਕਿਸੇ ਮਿਹਰ ਤੇ ਮਿਹਰ ਹੋਈ ਔਰ ਮੈਂ ਪਹਿਲੀ ਵਾਰ ਕਹਾਂਗਾ ਕਿ ਇੱਕ ਐਸੀ ਪੰਜਾਬੀ ਫਿਲਮ ਜਿਹੜੀ ਮੇਰੀਆਂ ਐਕਸਪੈਕਟੇਸ਼ਨਸ ਤੋਂ ਅੱਗੇ ਨਿਕਲੀ ਮੈਨੂੰ ਇਹ ਦੋਵਾਂ ਤੋਂ ਕੋਈ ਆਸ ਇੰਨੀ ਨਹੀਂ ਸੀ ਜਿੰਨਾ ਸੋਹਣਾ ਕੰਮ ਕੀਤਾ ਜੋ ਪਿਆਰ ਮੈਨੂੰ ਪੰਜਾਬ ਨੇ ਦਿੱਤਾ ਹੈ ਜੋ ਪਿਆਰ ਮੈਨੂੰ ਮੇਰੀ ਸਿੱਖੀ ਕੌਮ ਨੇ ਦਿੱਤਾ ਹੈ ਜੋ ਪਿਆਰ ਰੱਬ ਨੇ ਮੇਰੇ ਉੱਪਰ ਬਖਸ਼ਿਆ ਦਸਤਾਰ ਸਜਾ ਕੇ ਇਹ ਮੇਰੇ ਲਈ ਲਾਈਫ ਲਏ ਹੋਂ ਤੋਂ ਪੰਜਾਬ ਦੜੜ ਰਿਹਾ ਹੈ ਪਹਿਲੀ ਵਾਰ ਹੋਇਆ ਕਿ ਪੰਜਾਬ ਦੇ ਨਾਲ ਪੰਜਾਬ ਖੜਿਆ ਸੋ ਰੱਬ ਮਿਹਰ ਕਰੇ ਆਸ ਰੱਖਦਾ ਹੈ ਕਿ ਸਾਡੀ ਫਿਲਮ ਨੂੰ ਤੁਸੀਂ ਬਹੁਤ ਪਿਆਰ ਦਿਓਗੇ ਔਰ ਪਿਆਰ ਦੇ ਨਾਲ ਪਾਣੀ ਘਟੇਗਾ ਔਰ ਸਾਡਾ ਪੰਜਾਬ ਫੇਰ ਰੰਗਲਾ ਹੋਏਗਾ ਅਸੀਂ ਦੇਖਿਆ ਹੈ ਨਾ ਕਟੁਕਟ 2-3 ਮਹੀਨੇ ਬਾਅਦ ਪਤਾ ਚੱਲੇਗਾ ਐਕਚੁਅਲ ਕਿੰਨਾ ਲਾਸ ਹੋਇਆ ਉੱਥੇ ਮੈਂ ਇੱਕ ਐਨਜੀਓ ਲਾਂਚ ਕਰਨ ਜਾ ਰਿਹਾ ਹਾਂ ਉਸ ਐਨਜੀਓ ਦੇ ਥਰੂ ਪੰਜਾਬ ਪੂਰੇ ਇੰਡੀਆ ਨੂੰ ਖਾਣਾ ਖਿਲਾਂਦਾ ਹੈ ਪੰਜਾਬ 'ਚ ਕੋਈ ਬੰਦਾ ਭੁੱਖਾ ਨਹੀਂ ਮਰੇਗਾ ਲਾਈਫ ਦੇ ਵਿੱਚ ਬਹੁਤ ਵਾਰ ਡਿੱਗਿਆ ਹੈ ਬਹੁਤ ਵਾਰ ਟੁੱਟਿਆ ਹੈ ਪਰ ਮੈਂ ਖਤਮ ਨਹੀਂ ਹੋਇਆ ਉਹ ਪੰਜਾਬੀ ਇਦਾਂ ਹੀ ਹੈ ਆਪਾਂ ਡਿੱਗਾਂਗੇ ਟੁੱਟਾਂਗੇ ਕਿਤੇ ਵੀ ਹੋ ਕੇ ਸੀ सारे जो प्यार ले वो बहुत अनियाबाद नफ़स नहीं है आज ही इंडियन सॉन्ग फिल्म तुझे बनाई है आजी मेरे को वही बोल होना पर तो मैं थोड़ा क्या सी थोड़ा पसंद आएगी फिल्म और यही हुआ यह रिएक्शन मेरे को पता चले होएगी ਤੋ ਇੰਨੀ ਸੋਹਣੀ ਫਿਲਮ ਬਣੀ ਹੈ ਇੰਨੇ ਪਿਆਰ ਨਾਲ ਬਣੀ ਹੈ ਔਰ ਜੋ ਰਾਕੇਸ਼ ਜੀ ਨੇ ਇਹ ਜੋ ਪੰਜਾਬੀ ਸਿਨੇਮਾ ਨੂੰ ਇਦਾਂ ਦੀ ਜੀਤ ਦੇ ਦਿੱਤੀ ਲਾਜਵਾਬ ਥੈਂਕ ਯੂ 오ਬਰਾ ਕੇਸ਼ ਜੀ ਥੈਂਕ ਯੂ ਥੈਂਕ ਯੂ ਥੈਂਕ ਯੂ ਹਾਂ ਜੀ ਰਾਜ ਜੀ ਨੂੰ ਦੇਖ ਲੈ ਕੇ ਆਏ ਨੇ ਤਾਂ ਬਹੁਤ ਖੁਸ਼ ਹਾਂ ਤੇ ਰਾਏ ਦਰੁਸਤ ਹੈ ਤੇ ਬਸ ਮੇਰਾ ਹੀ ਇਹ ਮੈਂ ਤੁਹਾਡੇ ਸਾਰਿਆਂ ਨੂੰ ਰਿਕੁਐਸਟ ਕਰਨਾ ਚਾਹੁੰਦਾ ਨੂੰ ਇਹਨੂੰ ਥੋੜਾ ਅਗਰ ਆਪਾਂ ਸਾਰੇ ਪੰਜਾਬੀ ਸਿਨੇਮਾ ਨੂੰ ਪਿਆਰ ਕਰਦੇ ਆਂ ਦਿਨੋਂ ਪਿਆਰ ਕਰਦੇ ਆਂ ਜੇ ਚਾਹਨੇ ਆਪਾਂ ਕੋਈ ਮੁਕਾਮ ਆਪਾਂ ਲੈ ਕੇ ਕਿਸੇ ਮੁਕਾਮ ਤੇ ਪਹੁੰਚੀਏ ਪਲੀਜ਼ ਫਿਲਮ ਨੂੰ ਸਪੋਰਟ ਕਰੋ ਤੇ ਨੂੰ ਸਾਰੇ ਪਾਸੇ ਇਸ ਨੂੰ ਸਪਰੈਡ ਕਰੋ ਨਿਊਜ਼ ਨੂੰ ਕਿ ਫਿਲਮ ਬਹੁਤ ਸੋਹਣੀ ਹੈ ਇਧਰੋਂ ਵੀ ਸਾਡਾ ਸਿਨੇਮਾ ਚੇਂਜ ਹੋਣਾ ਹੈ ਨਹੀਂ ਤੇ ਇੱਥੇ ਖੜੇ ਰਾਂਗੇ ਬਹੁਤ ਜ਼ਰੂਰੀ ਹੈ ਤੁਹਾਡੇ ਸਾਰਿਆਂ ਦਾ ਸਪੋਰਟ ਥੈਂਕ ਯੂ ਵੈਰੀ ਮਚ ਹਾਂਜੀ ਬੰਨ ਜੀ ਬਹੁਤ ਬਹੁਤ ਸਤਿਕਾਰ ਜੀ ਸਾਰਿਆਂ ਨੂੰ ਥੋੜਾ ਸਾਰਿਆਂ ਦਾ ਬਹੁਤ ਬਹੁਤ ਥੈਂਕ ਯੂ ਥੈਂਕ ਯੂ ਮੀਡੀਆ ਅਰਕੇਸ਼ ਸਰ ਲਈ ਆਪਣਾ ਸ਼ੇਪ ਫੋਰਦਨ ਤਾੜੀ ਅਰਕੇਸ਼ ਸਰ ਲਈ ਇੰਨੀ ਸੋਹਣੀ ਫਿਲਮ ਬਣਾਈ ਹੈ ਮੈਂ ਲੱਕੀ ਹਾਂ ਇਸ ਫਿਲਮ ਦਾ ਪਾਰਟ ਆ ਔਰ ਤੁਸੀਂ ਇਸ ਫਿਲਮ ਨੂੰ ਸਪ੍ਰੈਟ ਕਰੋ ਰਾਜ ਭਾਈ ਬਹੁਤ ਬਹੁਤ ਮਿਹਨਤ ਕੀਤੀ ਹੈ ਰਾਜ ਭਾਈ ਨੇ ਕੀਤਾ ਜੀ ਨੇ ਸਾਰੀ ਟੀਮ ਨੇ ਬਹੁਤ ਮਿਹਨਤ ਕੀਤੀ ਹੈ ਸਾਡੇ ਡੀਓਪੀ ਆਸ਼ੂਦੀਪ ਸ਼ਰਮਾ ਰਾਈਟਰ ਸੋਨੀ ਠੁੱਲੇਵਾਲ ਜੀ ਤੇ 뮤직 ਦਸੀ ਕਤਿਆਲ ਦੀ ਇਹ ਟੀਮ ਵਰਕ ਹੈ ਸੋ ਮੇਰੇ ਕੋਲ ਹੋਰ ਸ਼ਬਦ ਨਹੀਂ ਹੈਗੇ ਕਿਉਂਕਿ ਫਿਲਮ ਦੇਖ ਕੇ ਮੈਂ ਵੀ ਇਮੋਸ਼ਨਲ ਹੈ ਸੋ ਬਹੁਤ ਬਹੁਤ ਥੈਂਕ ਯੂ ਸਾਰਿਆਂ ਦਾ ਥੈਂਕ ਯੂ ਆਪੀ ਸਰ ਆ ਜਾ ਭਾਈ ਆ ਜਾ ਮਿਹਰ ਤੇ ਮਿਹਰ ਹੋਈ ਔਰ ਮੈਂ ਪਹਿਲੀ ਵਾਰ ਕਹਾਂਗਾ ਕਿ ਇੱਕ ਐਸੀ ਪੰਜਾਬੀ ਫਿਲਮ ਜਿਹੜੀ ਮੇਰੀਆਂ ਐਕਸਪੈਕਟੇਸ਼ਨਸ ਤੋਂ ਅੱਗੇ ਨਿਕਲੀ ਮੈਨੂੰ ਇਹ ਦੋਵਾਂ ਤੋਂ ਕੋਈ ਆਸ ਇੰਨੀ ਨਹੀਂ ਸੀ ਜਿੰਨਾ ਸੋਹਣਾ ਇਹ ਕੰਮ ਕੀਤਾ ਬਿਯੋਂਡ ਬਿਯੋਂਡ ਮਤਲਬ ਤੁਸੀਂ ਮੇਰੀ ਸੋਚ ਤੋਂ ਅੱਗੇ ਦੀ ਗੱਲ ਹੈ ਔਰ ਉਹ ਭਾਜੀ ਨੂੰ ਕ੍ਰੈਡਿਟ ਜਾਂਦਾ ਸਟੋਰੀ ਨੂੰ ਇਹਨਾਂ ਦੀ ਮਿਹਨਤ ਨੂੰ ਕਮਾਲ ਹੈ ਕਮਾਲ ਹੈ ਉਹ ਇਹ ਆ ਮੱਥਾ ਨਹੀਂ ਟੇਕਦੇ ਹੁੰਦੀਆਂ ਤਿਆਂ ਦਾ ਲక్ష్ਮੀ ਨੇ ਇੱਥੇ ਹੁੰਦੀਆਂ ਨੇ ਸੋਣਿਓ ਰੈਸ ਵਾਲਿਓ ਸਾਡੇ ਨਾਲ ਰਹੋ ਕਿਉਂਕਿ ਡੇਟ ਨਹੀਂ ਬਦਲੀ ਬੜੀ ਹਿੰਮਤ ਦਿਖਾਈ ਤੇਵਿਆ ਜੀ ਨੇ ਸਾਡੇ ਪ੍ਰੋਡਿਊਸਰ ਨੇ ਕਿਉਂਕਿ ਖੜਾਂ ਦੀ ਸਥਿਤੀ ਬਹੁਤ ਨਾਜ਼ੁਕ ਹਾਲਾਤਾਂ ਚੋਂ ਪੰਜਾਬ ਗੁਜ਼ਰ ਰਿਹਾ ਹੈ ਔਰ ਤੇਵਿਆ ਹੁਣਾ ਨੇ ਸਾਡੇ ਪ੍ਰੋਡਿਊਸਰ ਉਹਨਾਂ ਨੇ ਫੈਸਲਾ ਲਿਆ ਸੀ ਕਿ ਫੈਕਟ ਸਟੂਡੀਓ ਦੇ ਉੱਤੇ ਇਹ ਨੂੰ ਰਿਲੀਜ਼ ਕੀਤਾ ਜਾਏਗਾ। ਔਰ ਪਹਿਲੇ ਦਿਨ ਦੀ ਟੋਟਲ ਕਲੈਕਸ਼ਨ ਉਹ ਹਰ ਪੀੜਤਾ ਵਾਸਤੇ ਦਿੱਤੀ ਜਾਏਗੀ। ਇਸ ਕਰਕੇ ਅਸੀਂ ਦ੍ਰਿੜ ਰਹੇ ਪੰਜਾਬੀ ਦ੍ਰਿੜ ਰਹਿਣ ਪੰਜਾਬ ਦ੍ਰਿੜ ਰਹੇ ਪਹਿਲੀ ਵਾਰ ਹੋਇਆ ਕਿ ਪੰਜਾਬ ਦੇ ਨਾਲ ਪੰਜਾਬ ਖੜਿਆ। ਸੋ ਰੱਬ ਮਿਹਰ ਕਰੇ ਆਸ ਰੱਖਦਾ ਕਿ ਸਾਡੀ ਫਿਲਮ ਨੂੰ ਤੁਸੀਂ ਬਹੁਤ ਪਿਆਰ ਦਿਓਗੇ ਔਰ ਪਿਆਰ ਦੇ ਨਾਲ ਪਾਣੀ ਘਟੇਗਾ। ਔਰ ਸਾਡਾ ਪੰਜਾਬ ਫੇਰ ਰੰਗਲਾ ਹੋਏਗਾ ਤੁਹਾਨੂੰ ਬਹੁਤ ਸਾਰਾ ਸਤਿਕਾਰ। ਧੰਨਵਾਦ ਜੀ। ਦੇਖੋ ਜੀ लास्ट ਤੇ ਮੈਂ ਅਸਿਕ ਹੋਰ ਚੀਜ਼ ਕਹਿਣਾ ਚਾਹਾਂਗਾ। ਜੋ ਪਿਆਰ ਮੈਨੂੰ ਪੰਜਾਬ ਨੇ ਦਿੱਤਾ ਹੈ। ਜੋ ਪਿਆਰ ਮੈਨੂੰ ਮੇਰੀ ਸਿੱਖੀ ਕੌਮ ਨੇ ਦਿੱਤਾ ਹੈ। ਜੋ ਪਿਆਰ ਰੱਬ ਨੇ ਮੇਰੇ ਉੱਪਰ ਬਖਸ਼ਿਆ ਦਸਤਾਰ ਸਜਾ ਕੇ ਇਹ ਮੇਰੇ ਲਈ ਲਾਈਫ ਲਏ ਹੋਂ ਤੋਂ ਬਹੁਤ ਬਹੁਤ ਧੰਨਵਾਦ ਸਾਰੇ ਪੰਜਾਬੀ ਪਹਿੰਭਰਾਵਾਂ ਨੂੰ ਬਹੁਤ ਬਹੁਤ ਧੰਨਵਾਦ। ਥੈਂਕ ਯੂ ਜੀ। मैं बॉम्बे से आई हूँ और ये स्टोरी जो है हमने एक बहुत ही वी ट्राइड आवर बेस्ट टू मेक समथिंग वेरी सिंपल बस अब आप लोग का प्यार देना प्लीज़ हमें एंड यस एज हॉपी जी सेट हमारी फर्स्ट डे की जो कनेक्शन है हम सारे फ्लड के विक्टिम्स को देना चाह रहे हैं सो प्लीज़ डू सपोर्ट द फिल्म एंड डू वॉच इट इन थिएटर्स थैंक यू सो मच बिल्कुल पाजी का हज रुकना नहीं है दो तीन हम जेड़ा असी देख है ना ਕਟੁਕਟ 2-3 ਮਹੀਨੇ ਬਾਅਦ ਪਤਾ ਚੱਲੇਗਾ ਐਕਚੁਅਲ ਕਿੰਨਾ ਲਾਸ ਹੋਇਆ ਉੱਥੇ ਮੈਂ ਇੱਕ ਐਨਜੀਓ ਲਾਂਚ ਕਰਨ ਜਾ ਰਿਹਾ ਉਸ ਐਨਜੀਓ ਦੇ ਥਰੂ ਹੋਰ ਵੀ ਆਪਾਂ ਕਲੈਕਸ਼ਨ ਕਰਾਂਗੇ ਹੋਰ ਸੇਵਾ ਕਰਾਂਗੇ ਔਰ ਖਾਸ ਕਰ ਜਿੱਥੇ-ਜਿੱਥੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਆਪਾਂ ਜਿੰਨਾ ਸਾਡੇ ਕੋਲ ਹੋ ਸਕੇ ਆਪਾਂ ਅੱਗੇ ਖੜੇ ਆਪਾਂ ਪਿੱਛੇ ਨਹੀਂ ਹਟਦੇ ਉਹ ਕੋਈ ਪੰਜਾਬੀ ਪਿੱਛੇ ਨਹੀਂ ਹਟਦਾ ਮੈਂ ਉਸ ਦਿਨ ਜਦ ਗਿਆ ਸੀਗਾ ਅਜਨਾਲਾ ਬੈਕ ਟੂ ਬੈਕ ਟਰੋਲੇ ਆਈ ਜਾ ਰਹੇ ਆਈ ਜਾ ਰਹੇ ਆਈ ਜਾ ਰਹੇ ਹੈ ਪੰਜਾਬ ਪੂਰੇ ਇੰਡੀਆ ਨੂੰ ਖਾਣਾ ਖਿਲਾਂਦਾ ਹੈ ਪੰਜਾਬ 'ਚ ਕੋਈ ਬੰਦਾ ਭੁੱਖਾ ਨਹੀਂ ਮਰੇਗਾ